ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਪੰਜਾਬੀ ਵੀ ਹੈ ਇੱਕ ਕਿਸਾਨ ਵੀ ਹੈਗਾ ਇੱਕ ਸਿੱਖ ਵੀ ਹੈਗਾ ਔਰ ਉਮਰ ਦੇ 30 ਪੜਾਚ ਇੱਕ ਬਜ਼ੁਰਗ ਵੀ ਹੈ ਜਦੋਂ ਵੀ ਕੋਈ ਸਮੱਸਿਆ ਹੁੰਦੀ ਹੈ ਕਹਿੰਦੇ ਆ ਕਿ ਬਜ਼ੁਰਗਾਂ ਨੂੰ ਅੱਗੇ ਆਉਣਾ ਚਾਹੀਦਾ ਪੰਜਾਬ ਗੁਰੂਆਂ ਦੀ ਧਰਤੀ ਹੈ ਪੰਜਾਬ ਗੱਲਬਾਤ ਦੇ ਰਾਹ ਦਾ ਮਦਈ ਹੈ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਉਹ ਏ ਇਕੱਤਰ ਮਿਲੋ ਮੇਰੇ ਭਾਈ ਦੁਬਿਧਾ ਦੂਰ ਕਰੋ ਲੇ ਬਲਾਈ ਹਰ ਨਾਮੈ ਕੀ ਹੋਵੇ ਜੋੜੀ ਗੁਰਮੁਖ ਬੈਸੋ ਸਦਾ ਸਫਾ ਬਿਸ਼ਾਈ ਸਫਾ ਬਿਚਾ ਕੇ ਬਹਿ ਕੇ ਗੱਲਬਾਤ ਦੇ ਰਾਹੀ ਹੀ ਹਰ ਸਮੱਸਿਆ ਦਾ ਹੱਲ ਹੋ ਸਕਦਾ ਕਿਛ ਸੁਣੀਏ ਕਿਛ ਕਹੀਏ ਕਿਸੇ ਦੀ ਗੱਲ ਨੂੰ ਸੁਣਨਾ ਉਹਦੇ ਤੇ ਵਿਚਾਰ ਕਰਨੀ ਫਿਰ ਆਪਣੀ ਗੱਲ ਆਖਣੀ ਇਹ ਗੁਰਮਤ ਦਾ ਸਿਧਾਂਤ ਹੈ ਕਿਉਂਕਿ ਇਹ ਪੰਜਾਬ ਹੈ ਜਿਹਨੂੰ ਆਖੀਦਾ ਹੈ ਪੰਜਾਬ ਜਿਉਂਦਾ ਘਰਾਂ ਦੇ ਨਾਮ ਲੇਕਿਨ ਪੰਜਾਬ ਪਿਛਲੇ ਕੁਝ ਸਮੇਂ ਤੋਂ ਪਿਛਲੇ 70 ਸਾਲ ਤੋਂ 60 ਸਾਲ ਤੋਂ ਜਿਹੜਾ ਕਿਸੇ ਨਾ ਕਿਸੇ ਟੰਗ ਰਹੀ ਸ਼ਾਸਤਰ ਨੂੰ ਪਿੱਛੇ ਰੱਖ ਕੇ ਸ਼ਾਸਤਰ ਦੇ ਰਾਹ ਤੇ ਪਿਆ ਹੋਇਆ ਅਸੀਂ ਨੈਕਸਲਿਜ਼ਮ ਦੇਖਿਆ ਬੰਦੇ ਮਰਦੇ ਵੇਖੇ ਅਸੀਂ ਪਿੱਛੇ ਜਿਹੜੀ ਇੰਨੀ ਵੱਡੀ ਲੜਾਈ ਦੇਖੀ ਹਜ਼ਾਰਾਂ ਹੀ ਨੌਜਵਾਨ ਮਾਰੇ ਗਏ ਬੇਗੁਨਾ ਘਰ ਬੈਠੇ ਦੁਕਾਨਦਾਰ ਮਾਰੇ ਗਏ ਸੜਕਾਂ ਤੇ ਤੁਰੇ ਜਾਂਦੇ ਬੱਚੇ ਮਾਰੇ ਗਏ ਉਹ ਲੋਕ ਮਾਰੇ ਗਏ ਜਿਨ੍ਹਾਂ ਦਾ ਕੋਈ ਕਿਸੇ ਵੀ ਘਟਨਾ ਨਾਲ ਸੰਬੰਧ ਨਹੀਂ ਸੀ ਅੱਜ ਵੀ ਅਸੀਂ ਅਦਾਲਤਾਂ 'ਚ ਤੁਰੇ ਫਿਰਦੇ ਹਾਂ ਕੁਝ ਬੰਦੇ ਕੈਦ ਹੋ ਗਏ ਕੁਝ ਮਾਰੇ ਗਏ ਕੁਝ ਅਦਾਲਤਾਂ 'ਚ ਮੁਕੱਦਮੇ ਪੁਗਤਿਆਂ ਖੱਟਿਆ ਕੁਝ ਵੀ ਨਹੀਂ ਪੰਜਾਬ ਉਹ ਜੜ ਗਿਆ ਸਿਰਫ ਇਹੋ ਹੀ ਦੇਖਿਆ ਕਿ ਲੋਕੀ ਬਾਹਰ ਭੱਜ ਗਏ ਔਰ ਬਾਹਰ ਭੱਜਣ ਲਈ ਉੱਥੇ ਇਮੀਗ੍ਰੇਸ਼ਨ ਲੈਣ ਲਈ ਝੂਠੇ ਹੀ ਖਾਲਸਤਾਨੀ ਬਣ ਜਾਂਦੇ ਆ ਤਾਂ ਕਿ ਸਾਨੂੰ ਉੱਥੇ ਜਾ ਕੇ politcal asylum ਮਿਲ ਜਾਏ ਤੇ ਜਦੋਂ politcal asylum ਮਿਲ ਜਾਂਦੀ ਹੈ ਉਦੋਂ ਫਿਰ ਕੰਮ ਬੰਦ ਹੋ ਜਾਂਦਾ ਸੋ ਮੈਂ ਆਪਣੇ ਪੰਜਾਬੀ ਵੀਰਾਂ ਨੂੰ ਆਪਣੇ ਭਰਾਵਾਂ ਨੂੰ ਆਪਣੇ ਬੱਚਿਆਂ ਨੂੰ ਸਿਰਫ ਬੇਨਤੀ ਕਰਨ ਲਈ ਹਾਜ਼ਰ ਹੋਇਆ ਕਿ ਗਵਰਨਮੈਂਟ ਆਪਣੀ ਹੈ ਆਪਣੀ ਚੁੜੀ ਹੋਈ ਸਰਕਾਰ ਹੈ ਤੁਸੀਂ ਸਭ ਜਾਣਦੇ ਹੋ ਇਲੈਕਸ਼ਨ ਦੇ ਨੇੜੇ ਆਪਾਂ ਰਾਜਨੀਤੀ ਨੂੰ ਪਿੱਛੇ ਛੱਡਿਏ ਪੰਜਾਬ ਨੂੰ ਅੱਗੇ ਵਧਾਈਏ ਤੁਹਾਡੇ ਹੱਥ 'ਚ ਹੀ ਹੈ ਤੁਸੀਂ ਬਹਿ ਕੇ ਗੱਲ ਕਰੋ ਆਪਣੇ ਕੋਈ ਗੱਲ ਮੈਂ ਆਪਣੇ ਆਪ ਨੂੰ ਪੇਸ਼ ਕਰਦਾ ਤੁਹਾਡੇ ਅੱਗੇ ਕੋਈ ਮੈਂ ਤੁਹਾਡੀ ਮਸਲੇ 'ਚ ਹੱਲ ਕਰ ਸਕਦਾ ਮੈਂ ਤੁਹਾਡੇ ਨਾਲ ਇੱਕ ਪੰਜਾਬੀ ਆ ਇੱਕ ਕਿਸਾਨ ਹੈ ਮੈਨੂੰ ਪਤਾ ਕਿਸਾਨ ਘਾਟੇ ਦਾ ਸੌਦਾ ਹੈ ਲੇਕਿਨ ਜੈ ਜਵਾਨ ਜੈ ਕਿਸਾਨ ਇਸ ਕਰਕੇ ਨਾਰਾ ਬਣਿਆ ਸੀ ਕਿ ਦੇਸ਼ ਦੀ ਰਾਖੀ ਦੇਸ਼ ਦੀ ਸੁਰੱਖਿਆ ਦੇਸ਼ ਦਾ ਢਿੱਡ ਪਰਣਾ ਇਹ ਕਿਸਾਨ ਦਾ ਕੰਮ ਹੈ ਔਰ ਕਿਸਾਨ ਅੱਜ ਉੱਤਰ ਪ੍ਰਦੇਸ਼ ਬੱਧਿਆ ਪ੍ਰਦੇਸ਼ ਮਹਾਰਾਸ਼ਟਰ ਬੰਗਾਲ ਸਾਰੇ ਪਾਸੇ ਕਿਸਾਨ ਜਿਹੜਾ ਤਰੱਕੀ ਕਰ ਰਿਹਾ ਅੱਗੇ ਵਧ ਰਿਹਾ ਔਰ ਉਹ ਜਦੋਂ ਅਸੀਂ ਪੰਜਾਬੀਆਂ ਨੇ ਪੰਜਾਬੀ ਬੋਲਣ ਵਾਲਿਆਂ ਨੇ ਸੇਵਾ ਕਰਕੇ ਆਰਮੀ ਦੀ 1965 ਦੇ ਵਿੱਚ ਕੰਮ ਕੀਤਾ ਤੇ ਸਾਡੇ ਉਸ ਵਲੇ ਦੇ ਪ੍ਰਧਾਨ ਮੰਤਰੀ ਸ਼੍ਰੀ ਲਾਲ ਬਹਾਦਰ ਸ਼ਾਸਤਰੀ ਨੇ ਕਿਹਾ ਕਿ ਪੰਜਾਬੀ ਦੀ ਗੱਲ ਮੰਨਣੀ ਚਾਹੀਦੀ ਹੈ ਜੋ ਸੋਨਾ ਇਹਨਾਂ ਨੇ ਦਾਨ ਕੀਤਾ ਹੈ 1962 ਦੀ ਲੜਾਈ ਬਾਅਦ ਯਾ ਜੋ ਕੁਰਬਾਨੀਆਂ ਕੀਤੀਆਂ ਫਰਦੂ ਸਾਰੀ ਦੁਨੀਆ ਸਾਡੇ ਤੇ ਮਾਨ ਕਰਦੀ ਐ ਅੱਜ ਆਪਾਂ ਉੱਠੇ ਰਾਹੇ ਨਾ ਪਈਏ ਗੁਰੂ ਨਾਨਕ ਦਾਰਾ ਪਿਆਰ ਦਾ ਰਾਹ ਆ ਗੁਰੂ ਨਾਨਕ ਦਾਰਾ ਕਿਸਾਨੀ ਲਈ ਵੀ ਮਨ ਹਾਲੀ ਕਿਸਾਨੀ ਕਰਨੀ ਸ਼ਰਮ ਪਾਣੀ ਤਨ ਖੇਤ ਕਿਸਾਨੀ ਉੱਤਮ ਕੀਤਾ ਹੈ ਇੱਜ਼ਤ ਵਾਲਾ ਕੀਤਾ ਹੈ ਰੋਟੀ ਦੇਣ ਵਾਲਾ ਕੀਤਾ ਬਾਪ ਵਾਲਾ ਕੀਤਾ ਆਪਾਂ ਆਪਣੇ ਸੁਭਾਅ ਨਾ ਬਦਲੀਏ ਗੁਰਮਤ ਤੋਂ ਦੂਰ ਨਾ ਜਾਈਏ ਇਕੱਠੇ ਹੋ ਕੇ ਬੈਠੀਏ ਆਪਣੇ ਬੱਚੇ ਦਾ ਮਰਾਈਏ ਨਾ ਕਿਸੇ ਦੇ ਮਾਰੀਏ ਅਸੀਂ ਜਾ ਕੇ ਸੜਕਾਂ ਰੋਕਾਂਗੇ ਕਾਇਦਾ ਕਾਨੂੰਨ ਵੀ ਕੋਈ ਚੀਜ਼ ਨਹੀਂ ਹੈ ਆਪਾਂ ਕਾਨੂੰਨ ਮੰਨਣੇ ਚਾਹੀਦਾ ਹੈ ਕਿ ਕਾਨੂੰਨ ਤੋੜਨ ਲਈ ਨਹੀਂ ਕਿਸ ਗੱਲ ਲਈ ਕਾਨੂੰਨ ਤੋੜਨਾ ਕਿਸਾਨ ਨੂੰ ਤਾਂ ਇਹ ਕੰਮ ਕਰਨਾ ਹੀ ਨਹੀਂ ਚਾਹੀਦਾ ਕਿਉਂਕਿ ਉਹ ਅਸੀਂ ਤਾਂ ਹੱਥੋਂ ਦੇਣ ਵਾਲੇ ਲੋਕ ਹੈ ਘਾਲ ਖਾਏ ਕਿ ਛੱਤੋਂ ਦੇ ਨਾਨਕ ਰਾਹ ਪਛਾਣੇ ਸੀ ਸੋ ਮੈਂ ਸਾਰੇ ਪੰਜਾਬੀਆਂ ਨੂੰ ਭੈਣਾ ਭਰਾਵਾਂ ਕੋਈ ਪਿੱਛੇ ਨਾ ਬੈਠੋ ਅਪੀਲ ਕਰੋ ਸਾਰੇ ਸਿੰਘਾਂ ਨੂੰ ਬੇਨਤੀ ਕਰੋ ਕਿ ਆਪਾਂ ਗੁਰਮਤ ਦਾ ਰਾਹ ਫੜੀਏ ਇਕੱਠੇ ਹੋ ਕੇ ਬੈਠੀਏ ਵਿਚਾਰ ਕਰੀਏ ਤੇ ਗੁਰਬਾਣੀ ਦੇ ਰਾਹ ਲੱਗ ਕੇ ਜਿਹੜੀ ਗੱਲਬਾਤ ਦਾ ਮਾਰਗ ਫੜੀਏ ਤਾਂ ਮੈਂ ਪੰਜਾਬ ਦੀ ਸਰਕਾਰ ਨੂੰ ਸਰ ਭਗਵੰਤ ਸਿੰਘ ਮਾਨ ਨੂੰ ਵੀ ਬੇਨਤੀ ਕਰਦਾ ਕਿ ਉਹ ਵੀ ਚੀਫ ਨਿਯੋਗੀਸ਼ੀਏਟਰ ਬਣ ਇਹਦੇ ਚੋਂ ਰਾਜਨੀਤੀ ਲੱਭਣ ਦੀ ਕੋਸ਼ਿਸ਼ ਨਾ ਕਰੋ ਕੋਈ ਬੰਦਾ ਵੀ ਜਿਹੜੇ ਪਿੱਛੇ ਬੈਠੇ ਭਰਾ ਲੱਗੇ ਹੋਏ ਨੇ ਮੈਂ ਸਮਝਦਾ ਉਹਨਾਂ ਨੂੰ ਵੀ ਆਪਾਂ ਸਾਰਿਆਂ ਨੂੰ ਮਿਲ ਕੇ ਪੰਜਾਬ ਬਚਾਉਣਾ ਸਾਰਿਆਂ ਨੂੰ ਹੀ ਮਿਲ ਕੇ ਮੈਂ ਇਹ ਨਹੀਂ ਕਹ ਰਿਹਾ ਸਾਰੇ ਚੰਗੇ ਨੇ ਸਾਰਿਆਂ 'ਚ ਚੰਗੇ ਲੋਕ ਬੈਠੇ ਆ لیکن ਇਸ दुख दी ਘੜੀ ਵਿੱਚ ਇਸ مصیبت دی ਘੜੀ ਵਿੱਚ ਜਦੋਂ ਪੰਜਾਬ ਨੂੰ ਫੇਰ ਅੱਗ ਲੱਗਣ ਦੀ ਗੱਲ ਹੋ ਰਹੀ ਹੈ ਤਾਂ ਆਪਣਾ ਸਭ ਦਾ ਫਰਜ ਬਣਦਾ ਹੈ ਅਸੀਂ ਸਾਰੇ ਇਕੱਠੇ ਵੀ ਹੋਈਏ ਵਿਚਾਰ ਵੀ ਕਰੀਏ ਔਰ ਜਿਹੜੀ ਸਰਕਾਰਾਂ ਆਪ ਵੀ ਸਰਕਾਰ ਚ ਬੈਠੇ ਹੋ ਤੁਸੀਂ ਦੱਸ ਸਕਦੇ ਹੋ ਵੀ ਪੰਜਾਬ ਦੀ ਸਰਕਾਰ ਕੀ ਸਕਦੀ ਹੈ ਕਾਂਗਰਸ ਨੇ ਸਰਕਾਰ ਹੰਡਾਈ ਹੈ ਅਕਾਲੀ ਦਲ ਨੇ ਸਰਕਾਰ ਹੰਡਾਈ ਹੈ ਭਾਰਤੀ ਜਨਤਾ ਪਾਰਟੀ ਵੀ ਉਹਦਾ ਹਿੱਸਾ ਰਹੀ ਹੈ ਸੋ ਆਪਾਂ ਸਾਰਿਆਂ ਨੂੰ ਪਤਾ ਹੈ ਵੀ ਕਿਹੜੀ ਕਿਹੜੀ ਸਰਕਾਰ ਦੀਆਂ مصیبتਾਂ ਹੁੰਦੀਆਂ ਨੇ ਕਿਵੇਂ ਇਹਨੂੰ ਹੱਲ ਕੀਤਾ ਜਾ ਸਕਦਾ ਹੈ ਖੇਤੀ ਵੀ ਤਰੱਕੀ ਕਰੇ ਕਿਸਾਨ ਵੀ ਅੱਗੇ ਵਧੇ ਖੁਦਕਸ਼ੀਆਂ ਵਾਲੇ ਪਾਸੇ ਰਾਹ ਨਾ ਪਵੇ ਤੇ ਸਰਕਾਰਾਂ ਨਾਲ ਵੀ ਜਿਹੜੀ ਟਕਰਾਅ ਬੰਦ ਹੋਵੇ ਇਹਨੂੰ ਅਸੀਂ ਇੱਕੋ ਰਾਹ ਗੁਰੂ ਨਾਨਕ ਦਾ ਰਾਹ ਫੜੀਏ ਇਕੱਠੇ ਹੋ ਕੇ ਬਹਿਣ ਦਾ ਰਾਹ ਫੜੀਏ ਔਰ ਜਿਹੜੀ ਹੈ ਸਾਰੇ ਮਿਲ ਕੇ ਇਸ ਸਮੱਸਿਆ ਦਾ ਹੱਲ ਕਰੀਏ ਸਰਕਾਰ ਦੀ ਵੀ ਸੁਣੀਏ ਆਪਣੀ ਵੀ ਦਸੀਏ ਤੇ ਮਿਡਲ ਪਾਥ ਜਿਹੜਾ ਮਹਾਤਮਾ ਬੁੱਧਾ ਹੈਗਾ ਮੱਧਮਾਰਗ ਉਹਨੂੰ ਅਪਣਾਈਏ ਤੇ ਆਪਣਾ ਕੇ ਅਸੀਂ ਜਿਹੜੀ ਹੈ ਸ਼ਾਂਤੀ ਪੰਜਾਬ ਨੂੰ ਬਹਾਲ ਕਰੀਏ ਫਿਰ ਖੁਸ਼ਹਾਲੀ ਆਏਗੀ ਫਿਰ ਉਸ ਤੋਂ ਬਾਅਦ ਪੈਸਾ ਵੀ ਆਏਗਾ ਬਾਰੋਂ ਲੋਕ ਵੀ ਆਉਣਗੇ ਇਹ ਸਾਡਾ ਪੰਜਾਬ ਜਿਹੜਾ ਗੁਰੂਆਂ ਦੀ ਧਰਤੀ ਹੈ ਇਹ ਪੰਜਾਬ ਕਰਾਂ ਕੀ ਸਫਿਸ਼ਤਰੀ ਤਾਂ ਹੀ ਬਣਨਾ ਹੈ ਜੇ ਅਸੀਂ ਮੁੜ ਕੇ ਉਹੀ ਰਾਹ ਫੜੀਏ ਜਿਹੜੇ ਸਾਡੇ ਬਜ਼ੁਰਗਾਂ ਨੇ ਫੜਿਆ ਹੋਇਆ ਸੀ ਅਸੀਂ ਉਹ ਨੈਕਸਟ ਲਿਸਟ ਵਾਲਾ ਤੇ ਦੂਜਾ ਰਾਹ ਛੱਡ ਦਈਏ ਉਹਦੇ ਨੇ ਸਾਨੂੰ ਕੋਈ ਲਾਭ ਨਹੀਂ ਦਿੱਤਾ ਤੁਹਾਡਾ ਸਭ ਦਾ ਧੰਨਵਾਦ ਮੇਰੀ ਫਿਰ ਬੇਨਤੀ ਆ ਉਹ ਇਕੱਠੇ ਹੋ ਕੇ ਬੈਠੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ